ਆਹ ਵੀਡੀਓ ਹਰ ਸਿੱਖ ਤੱਕ ਪਹੁੰਚਣੀ ਚਾਹੀਦੀ ਹੈ। ਬਰੀਕੀ ਨਾਲ ਦਿਖਾਵਾਂਗੇ। ਵਿਰਾਸਤ ਸ਼ਸਤਰ ਭੰਡਾਰ ਵਾਲਿਆਂ ਦੇ ਖੜੇ ਆ, ਕਹਿੰਦੇ ਮਹਿਤੇ ਵਾਲੇ ਵੱਜਦੇ ਆ। ਸਿੱਖੀ ਨਾਲ ਸੰਬੰਧਿਤ ਹਰ ਪ੍ਰਕਾਰ ਦੇ ਸ਼ਸਤਰ, ਜਿਵੇਂ ਟਕਸਾਲੀ ਕਿਰਪਾਨਾਂ, ਕੜੇ, ਕੰਘੇ, ਤੇਗੇ, ਗੋਲੀਏ, ਹਜੂਰੀਏ, ਦਸਤਾਰਾਂ, ਖਜ਼ਾਨੇ, ਗਾਤਰੇ, ਚੌਰ ਸਾਹਿਬ, ਚੰਦੋਆ ਸਾਹਿਬ, ਗੁਟਕਾ ਸਾਹਿਬ, ਰੁਮਾਲਾ ਸਾਹਿਬ, ਤੀਰ, ਚੱਕਰ, ਹਰ ਤਰ੍ਹਾਂ ਦੇ ਸ਼ਸਤਰ ਸਾਹਿਬ ਹੈ ਜਿਹੜੇ ਉਹ ਤੁਹਾਨੂੰ ਇੱਥੋਂ ਮਿਲਣਗੇ। ਤੇ ਸਭ ਤੋਂ ਵੱਡੀ ਗੱਲ, ਸ਼ੋਅ ਪੀਸਾਂ ਦੇ ਵਿੱਚ ਰੱਖਣ ਵਾਲੀਆਂ ਬਹੁਤ ਸੋਹਣੀਆਂ ਚੀਜ਼ਾਂ ਤੁਹਾਨੂੰ ਇਸ ਦੁਕਾਨ ਤੋਂ ਮਿਲਣਗੀਆਂ। ਤੇ ਕਹਿੰਦੇ ਦੇਸ਼ ਵਿਦੇਸ਼ ਦੇ ਵਿੱਚ ਭੇਜਣ ਦਾ ਵੀ ਇਹਨਾਂ ਕੋਲੇ ਖਾਸ ਪ੍ਰਬੰਧ ਹੈ। ਬਰੀਕੀ ਨਾਲ ਵੀਡੀਓ ਦੇਖਿਓ ਐਂਡ ਤੱਕ, ਹਰ ਸਿੱਖ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਗੁਰੂ ਸਾਹਿਬ ਜੀ ਦੀ ਤਾਬਿਆ ਤੇ ਪਾਲਕੀ ਸਾਹਿਬ ਦੀ ਸਜਾਵਟ ਲਈ ਸ਼ਸਤਰ ਕਹਿੰਦੇ ਹੋਲਸੇਲ ਰੇਟਾਂ ਤੇ ਮਿਲਦੇ ਨੇ ਇੱਥੋਂ। ਖੜੇ ਕਿੱਥੇ ਆ? ਤਖਤ ਸ੍ਰੀ ਦਮਦਮਾ ਸਾਹਿਬ। ਆਹ ਮੇਨ ਡਿਊਟੀ ਆ ਗਈ ਤਖਤ ਸਾਹਿਬ ਦੀ। ਮੇਨ ਡਿਊਟੀ ਤੋਂ ਥੋੜਾ ਜਿਹਾ ਜਦੋਂ ਆਪਾਂ ਇੱਧਰ ਨੂੰ ਝਾਤ ਮਾਰਾਂਗੇ, ਬਿਲਕੁਲ ਪਹਿਲੀ ਦੁਕਾਨ ਹੈ, ਬਿਲਕੁਲ ਨਾਲ ਵਾਲੀ ਦੁਕਾਨ ਹੈ ਵਿਰਾਸਤ ਸ਼ਸਤਰ ਭੰਡਾਰ ਵਾਲਿਆਂ ਦੀ। ਕਹਿੰਦੇ ਪੂਰੀ ਬਰੀਕੀ ਨਾਲ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਅੰਦਰ ਦੀ ਝਾਤ ਮਰਵਾਉਣੇ ਆ ਤੇ ਫਿਰ ਆਪਾਂ ਖਾਲਸਾ ਜੀ ਦੇ ਨਾਲ ਗੱਲਬਾਤ ਕਰਾਂਗੇ ਬਰੀਕੀ ਦੇ ਨਾਲ, ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਤੁਹਾਨੂੰ ਇੱਥੋਂ ਮਿਲੂਗੀ। ਤੇ ਹਰ ਸਿੱਖ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ, ਜਰੂਰ ਸ਼ੇਅਰ ਕਰਿਓ ਤੇ ਵੀਡੀਓ ਐਂਡ ਤੱਕ ਦੇਖਿਓ, ਕਿੰਨੀਆਂ ਸੋਹਣੀਆਂ ਚੀਜ਼ਾਂ ਤੁਹਾਨੂੰ ਇਸ ਦੁਕਾਨ ਤੋਂ ਮਿਲਣਗੀਆਂ। ਆਓ ਕਰਦੇ ਹਾਂ ਗੱਲਬਾਤ।
ਆਓ ਜੀ, ਗੱਲਬਾਤ ਕਰਦੇ ਹਾਂ ਆਪਾਂ ਖਾਲਸਾ ਜੀ ਦੇ ਨਾਲ। ਕੀ ਹਾਲ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ, ਬਹੁਤ ਕਿਰਪਾ ਹੈ ਜੀ।
ਅੱਛਾ ਜੀ, ਸਿੱਖੀ ਨਾਲ ਸੰਬੰਧਿਤ ਆਪਾਂ ਇੱਕ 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 ਪਾਸਿਓਂ ਚੱਲ ਪੈਂਦੇ ਹਾਂ ਹਨਾ। ਸਿੱਖੀ ਨਾਲ ਸੰਬੰਧਿਤ ਮੰਨ ਲਓ ਬੜੀਆਂ ਡਿਮਾਂਡਾਂ ਹੁੰਦੀਆਂ ਲੋਕਾਂ ਦੀਆਂ ਹਨਾ, ਵੀ ਸਿੱਖੀ ਨਾਲ ਸੰਬੰਧਿਤ ਆਹ ਚੀਜ਼ ਚਾਹੀਦੀ ਆ, ਜਾਂ ਦੂਰ ਦਰਾਡੇ ਜਦੋਂ ਕਿਸੇ ਦਾ ਟੂਰ ਬਣਦਾ ਵੀ ਆਪਾਂ ਯਾਰ ਅੰਮ੍ਰਿਤਸਰ ਸਾਹਿਬ ਜਾਂ ਕਿਤੇ ਹੋਰ ਨਿਸ਼ਾਨ ਕਰਨ ਜਾਵਾਂਗੇ ਤਾਂ ਉੱਥੋਂ ਆਪਾਂ ਨੂੰ ਆਹ ਚੀਜ਼ ਮਿਲਣੀ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਤੇ ਸਭ ਤੋਂ ਵੱਡੀ ਗੱਲ ਹੈ ਖੁਸ਼ੀ ਵਾਲੀ ਵੀ ਤਖਤ ਸ੍ਰੀ ਦਮਦਮਾ ਸਾਹਿਬ ਨਾ, ਪੰਜਵੇਂ ਤਖਤ ਤੇ ਮੰਨ ਲਓ ਇਸ ਤਰ੍ਹਾਂ ਦੇ ਸ਼ਸਤਰ ਜਿਹੜੇ ਸਿੱਖੀ ਨਾਲ ਸੰਬੰਧਿਤ ਹੈ, ਹੁਣ ਇਹ ਕਿਤੇ ਦੂਰ ਜਾਣ ਦੀ ਲੋੜ ਨਹੀਂ।
ਬਿਲਕੁਲ।
ਤਾਂ ਬਰੀਕੀ ਨਾਲ ਸਾਨੂੰ ਦੱਸਿਓ ਕਿਹੜੀ ਕਿਹੜਾ ਸਮਾਨ ਆਪਾਂ ਨੂੰ ਸਿੱਖੀ ਨਾਲ ਸੰਬੰਧਿਤ ਹੈ ਜਿਹੜਾ ਇੱਥੋਂ ਮਿਲ ਸਕਦਾ।
ਸਿੱਖੀ ਨਾਲ ਸੰਬੰਧਿਤ ਜੀ ਸਾਰੇ ਜਿਵੇਂ ਕਕਾਰ ਹੋ ਗਏ, ਕੜਾ, ਕਿਰਪਾਨ, ਕੰਘਾ, ਸਾਰੇ ਤਾਂ ਇਹ ਸ਼ਸਤਰ ਹੋ ਗਏ ਜੀ।
ਹੂੰ
ਇਹ ਤੋਂ ਇਲਾਵਾ ਸਫਾ ਜੰਗ, ਤੀਰ, ਚੱਕਰ, ਚੌਰ ਸਾਹਿਬ ਹੋ ਗਏ ਜੀ, ਰਮਾਲਾ ਸਾਹਿਬ ਹੋ ਗਏ, ਇਹ ਸਾਰੇ ਸਿੱਖੀ ਸ਼ਸਤਰ ਆਪਣੇ ਕੋਲੇ ਮਿਲਦੇ ਆ ਜੀ।
ਹੂੰ
ਜਿਵੇਂ ਕੋਈ ਕਿਸੇ ਨੇ ਪੁਰਾਤਨ ਲੈਣਾ ਹੈ, ਖੰਜਰ ਹੋ ਗਿਆ ਠੀਕ ਹੈ ਜੀ, ਤੇ ਵੱਡੇ ਤੇਗੇ ਹੋ ਗਏ, ਉਹ ਸਾਰੇ ਆਪਣੇ ਕੋਲੇ ਮਿਲਣਗੇ ਜੀ, ਸਿੱਖੀ ਨਾਲ ਸੰਬੰਧਿਤ ਜਿੰਨੇ ਵੀ ਸ਼ਸਤਰ।
ਜੀ, ਜੀ। ਦਿਖਾਓਗੇ ਇੱਕ ਵਾਰੀ ਆਪਾਂ?
ਹਾਂਜੀ ਹਾਂਜੀ।
ਕਿਸ ਤਰ੍ਹਾਂ ਦੀ ਮੰਨ ਲਓ ਡਿਮਾਂਡ ਹੁੰਦੀ ਹੈ ਸੰਗਤ ਦੀ ਜ਼ਿਆਦੇ?
ਆਹ ਦੇਖੋ ਜੀ, ਜਿਸ ਤਰ੍ਹਾਂ ਇਹ ਵਾਲੇ ਆ ਜੀ, ਇਹ ਆਪਣੇ ਕੋਲੇ ਸਾਰੇ ਸਰਬਲੋ ਦੇ ਵਿੱਚ ਹੈ ਜੀ।
ਜੀ।
ਇਹਦੇ ਵਿੱਚ ਖੰਡਾ ਹੋ ਗਿਆ, ਸਿਰੋਹੀ ਹੋ ਗਈ, ਤਲਵਾਰ ਹੋ ਗਈ, ਤੇਗਾ ਹੋ ਗਿਆ ਜੀ।
ਜੀ।
ਤੇ ਉਹ ਉੱਪਰ ਵੀ ਸਾਰੇ ਦੇਖੋ ਲੱਗੇ ਹੋਏ ਆ ਜੀ। ਇਹਦੇ ਵਿੱਚ ਇਹ ਆਪਣੇ ਕੋਲੇ ਸਾਰੇ ਸਰਬਲੋ ਦੇ ਵਿੱਚ ਹੁੰਦੇ ਆ ਜੀ, ਜਿਵੇਂ ਨੂੰ ਜੰਗੀ ਸ਼ਸਤਰ ਕਹਿ ਦਿੰਦੇ ਆ ਜੀ।
ਜੰਗੀ ਸ਼ਸਤਰ।
ਹਾਂਜੀ ਹਾਂ। ਇਸ ਤੋਂ ਇਲਾਵਾ ਇਹਦੇ ਵਿੱਚ ਆ ਨਾ ਜਿਸ ਤਰ੍ਹਾਂ ਜੀ ਪਿੱਤਲ ਦੇ ਵਿੱਚ ਹੈ, ਇਹ ਦੇਖੋ ਜੀ, ਇੱਧਰ ਤੁਹਾਨੂੰ ਮੈਂ ਦਿਖਾਉਣਾ, ਇਹ ਆਪਣੇ ਕੋਲ ਲੱਗੇ ਹੋਏ, ਇਹ ਸਾਰਾ ਪਿਓਰ ਪਿੱਤਲ ਦੇ ਮਿਆਨ ਹੈ ਜੀ।
ਅੱਛਾ, ਇਹ ਪਿੱਤਲ ਆ ਗਿਆ।
ਇਹ ਸਾਰਾ ਪਿਓਰ ਪਿੱਤਲ ਹੈ ਜੀ, ਔਰ ਮੁੱਠਾ ਵੀ ਇਹਨੂੰ ਪਿਓਰ ਪਿੱਤਲ ਦਾ ਲੱਗਿਆ ਹੋਇਆ ਜੀ।
ਜੀ।
ਇਹ ਪ੍ਰੋਪਰ ਸਾਰਾ ਪਿੱਤਲ ਦਾ ਮਿਆਨ ਹੈ ਜੀ। ਆਹ ਪਿੱਤਲ ਦੇ ਉੱਤੇ ਟਕਸਾਲੀ ਕਢਾਈ ਕਰੀ ਹੋਈ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਹੋਰ ਮਤਲਬ ਕਿ ਸਾਰੇ ਇਹਦੇ ਵਿੱਚ ਆਪਾਂ ਨੂੰ ਡਿਜ਼ਾਈਨ ਮਿਲਣਗੇ।
ਇੱਕ ਖਾਲਸਾ ਜੀ, ਮੰਨ ਲਓ ਇਹ ਕਿੱਥੋਂ ਕੁ ਮੰਨ ਲਓ ਸਟਾਰਟਿੰਗ ਹੋ ਜਾਂਦੀ ਹੈ ਰੇਟ ਦੀ ਇਹਨਾਂ ਦੀ?
ਇਹ ਤੁਸੀਂ ਆਪਣਾ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ।
ਜੀ।
ਤੇ ਪੱਚੀ ਤੋਂ ਤੀਹ ਹਜ਼ਾਰ ਰੁਪਏ ਤੱਕ ਆਪਣੇ ਕੋਲੇ ਹੁੰਦਾ ਜੀ। ਤੇਗਾ ਲੈ ਲਓ, ਸਰੋਹੀ ਲੈ ਲਓ, ਤਲਵਾਰ ਹੋ ਗਈ, ਗੋਲੀਆ ਹੋ ਗਿਆ ਇਹਦੇ ਵਿੱਚ ਸਾਰੇ ਮਿਲਣਗੇ ਜੀ।
ਜੀ।
ਦੋ ਫੁੱਟਾ ਸਾਈਜ਼ ਤੋਂ ਲੈ ਕੇ ਤਿੰਨ ਫੁੱਟ ਤੱਕ, ਸਾਢੇ ਤਿੰਨ ਫੁੱਟ ਤੱਕ ਵੀ ਚਲੇ ਜਾਂਦੇ ਇਸ।
ਮੰਨ ਲਓ ਕੋਈ ਇਸ ਤਰ੍ਹਾਂ ਦਾ ਨਹੀਂ ਹੁੰਦਾ ਵੀ ਮੰਨ ਲਓ ਕੋਈ ਖਾਲਸਾ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ ਕੋਈ ਡਿਮਾਂਡ ਕਰੇ ਤੇ ਆਪਣੇ ਕੋਲੇ ਨਾ ਹੋਵੇ?
ਨਹੀਂ ਨਹੀਂ, ਬਿਲਕੁਲ ਲਗਭਗ ਸਾਰਾ ਕੁਝ ਮਿਲੂਗਾ ਜੀ। ਅਗਰ ਜੇ ਕੋਈ ਫੇਰ ਵੀ ਕੋਈ ਆਪਣੇ ਹਿਸਾਬ ਨਾਲ ਤਿਆਰ ਕਰਾਉਣਾ ਚਾਹੁੰਦਾ ਜਾਂ ਉਹਨਾਂ ਕੋਲੇ ਕੋਈ ਉਹਨਾਂ ਦੇ ਦਿਮਾਗ ਦੇ ਵਿੱਚ ਹੈ, ਤਾਂ ਉਹ ਵੀ ਅਸੀਂ ਤਿਆਰ ਕਰਵਾ ਕੇ ਦੇਵਾਂਗੇ ਜੀ।
ਤਿਆਰ ਕਰਵਾ ਕੇ?
ਹਾਂ ਬਿਲਕੁਲ, ਕਿਤੇ ਜਾਣ ਦੀ ਲੋੜ ਨਹੀਂ ਜੀ, ਉਹ ਆਪਾਂ ਸਾਰੇ ਇਹਦੇ ਵਿੱਚ ਤਿਆਰ ਕਰਵਾ ਕੇ ਦੇਵਾਂਗੇ।
ਕਿਤੇ ਜਾਣ ਦੀ ਲੋੜ ਨਹੀਂ। ਹਾਂ।
ਇਸ ਤੋਂ ਇਲਾਵਾ ਜੀ ਆਪਣੇ ਕੋਲੇ ਕੋਈ ਵੀ ਗੁਰਬਾਣੀ ਦੇ ਗੁਟਕਾ ਸਾਹਿਬ ਹੋ ਗਏ ਜੀ।
ਜੀ।
ਤੇ ਤੀਰ ਚੱਕਰ ਗੁਰੂ ਮਹਾਰਾਜ ਦੀ ਸਜਾਵਟ ਵਾਸਤੇ ਆਪਾਂ ਨੂੰ ਕੋਈ ਵੀ ਚਾਹੀਦੇ ਹੈ ਜੀ, ਜਿਹਦੇ ਵਿੱਚ ਪਿੱਤਲ ਦੇ ਤੀਰ ਵੀ ਹੋਣਗੇ, ਸਟੀਲ ਦੇ ਵੀ ਹੈ ਜੀ।
ਜੀ।
ਤੇ ਆ ਸਾਰਾ ਆਪਣਾ ਬਰਸ਼ੇ ਵਗੈਰਾ ਹੈਗੇ ਜੀ। ਇਸ ਤੋਂ ਇਲਾਵਾ ਖੰਜਰਾਂ ਦੀ ਵੈਰਾਈਟੀ ਹੈ ਜੀ।
ਠੀਕ ਹੈ, ਇਹ ਖੰਜਰ ਸਾਹਿਬ ਆ ਗਏ।
ਹਾਂਜੀ ਹਾਂਜੀ।
ਅੱਛਾ, ਇਦੋਂ ਅੱਗੇ ਰਮਾਲਾ ਸਾਹਿਬ ਆ ਗਏ।
ਹਾਂਜੀ ਹਾਂ, ਫਿਰ ਆਪਣੇ ਕੋਲ ਰਮਾਲਾ ਸਾਹਿਬ ਸਾਰਾ ਹੁੰਦਾ ਜੀ। ਰਮਾਲਾ ਸਾਹਿਬ ਦੇ ਨਾਲ ਨਾਲ ਆਪਾਂ ਚੰਦੋਆ ਸਾਹਿਬ ਵੀ ਤਿਆਰ ਕਰਦੇ ਹਾਂ ਜੀ।
ਅੱਛਾ ਜੀ।
ਆਪਣੇ ਕੋਲੇ ਚੰਦੋਆ ਸਾਹਿਬ ਦੇ ਜੋ ਸਾਈਜ਼ ਹੈ ਜੀ, ਜਿਵੇਂ ਅੱਠ ਬਾਈ ਅੱਠ, ਦਸ ਬਾਈ ਦਸ, ਇਹ ਸਟੈਂਡਰਡ ਸਾਈਜ਼ ਸਾਰੇ ਹਾਜ਼ਰ ਮਿਲਣਗੇ ਜੀ।
ਜੀ।
ਤੇ ਇਸ ਤੋਂ ਇਲਾਵਾ ਜਿਹੜੇ ਸਾਈਜ਼ ਕੋਈ ਆਪਾਂ ਆਪਣੇ ਸਾਈਜ਼ ਦੇ ਤਿਆਰ ਕਰਵਾਉਣੇ ਤਾਂ ਉਹ ਅਸੀਂ ਤਿਆਰ ਕਰਕੇ ਦਿੰਨੇ ਹਾਂ ਜੀ।
ਮੰਨ ਲਓ ਕਿਸੇ ਦੀ ਕੋਈ ਡਿਮਾਂਡ ਹੁੰਦੀ ਹੈ ਸੰਗਤ ਦੀ ਵੀ ਇਸ ਤਰ੍ਹਾਂ ਦਾ ਤਿਆਰ ਕਰਵਾਉਣਾ।
ਬਿਲਕੁਲ ਜੀ ਬਿਲਕੁਲ, ਉਹ ਉਹਨਾਂ ਨੂੰ ਆਪਾਂ ਉਸੇ ਸਾਈਜ਼ ਦੇ ਤਿਆਰ ਕਰਕੇ ਦੇਵਾਂਗੇ।
ਉਸੇ ਸਾਈਜ਼, ਕਿਤੇ ਜਾਣ ਦੀ ਲੋੜ ਨਹੀਂ।
ਹਾਂ, ਜੋ ਵੀ ਉਹ ਕਲਰ, ਜੋ ਡਿਜ਼ਾਈਨ, ਜੋ ਕਢਾਈ, ਜੋ ਆਪਣੀ ਰੇਂਜ ਦੇ ਅਕੋਰਡਿੰਗ ਉਹ ਤਿਆਰ ਕਰਾਉਣਾ ਚਾਹੁੰਦੇ ਆ, ਕਰਕੇ ਦੇਵਾਂਗੇ ਜੀ। ਤੇ ਇਸ ਤੋਂ ਇਲਾਵਾ ਜੀ ਆਪਣੇ ਕੋਲੇ ਆ ਆ ਜਾਂਦਾ ਜੀ ਚੌਰ ਸਾਹਿਬ ਆ ਜਾਂਦੇ ਆ ਜੀ।
ਹੂੰ ਜੀ।
ਚੌਰ ਸਾਹਿਬ ਦੇ ਵਿੱਚ ਪਿੱਤਲ ਦੀ ਡੰਡੀ ਜਾਂ ਪਿਓਰ ਦੇ ਚੌਰ ਸਾਹਿਬ ਜਿੰਨੇ ਵੀ ਇਹਦੇ ਵਿੱਚ ਆਪਾਂ ਨੂੰ ਆਲਮੋਸਟ ਸਾਰੀ ਵੈਰਾਈਟੀ ਚੌਰ ਸਾਹਿਬਾਂ ਦੀ ਮਿਲ ਜੂਗੀ ਜੀ।
ਮਿਲ ਜੂਗੀ।
ਹਾਂਜੀ। ਇਹ ਮਾਲਪੁਰੀ ਆ ਜਾਂਦਾ ਜੀ, ਚੋਲਿਆਂ ਦਾ ਕੱਪੜਾ।
ਠੀਕ ਹੈ ਜੀ।
ਇਹਦੇ ਵਿੱਚ ਇਹਦੇ ਵਿੱਚ ਦਸਤਾਰਾਂ ਹੋਊਗੀਆਂ ਪੱਕੇ ਰੰਗ ਦੀਆਂ, ਐਫ ਚੁਹੱਤਰ ਦੀਆਂ, ਸਪੈਸ਼ਲ ਮਾਲਪੁਰੀ ਚੋਲਿਆਂ ਦਾ ਕੱਪੜਾ ਹੈ ਜੀ ਇਹ।
ਠੀਕ ਹੈ ਜੀ।
ਇਹ ਆਪਣੇ ਕੋਲੇ ਚੋਲੇ ਇਹਦੇ ਰੈਡੀ ਤਿਆਰ ਵੀ ਮਿਲਣਗੇ ਜੀ।
ਠੀਕ ਹੈ ਜੀ।
ਤੇ ਜੇ ਕਿਸੇ ਨੇ ਕੋਈ ਆਪਣਾ ਤਿਆਰ ਕਰਵਾਉਣਾ ਤਾਂ ਸਾਡੇ ਤੋਂ ਕੱਪੜਾ ਵੀ ਲੈ ਸਕਦਾ ਜੀ।
ਕੱਪੜਾ ਵੀ ਲੈ ਸਕਦਾ?
ਹਾਂ, ਕੱਪੜਾ ਵੀ ਲੈ ਸਕਦਾ ਜੀ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਾਰੇ ਆਪਣੇ ਕੋਲੇ ਸਰਬਲੋ ਦੇ ਕੜੇ ਹੋ ਗਏ ਜੀ।
ਜੀ।
ਪਿੱਤਲ ਦੇ ਕੜੇ, ਸਟੀਲ ਦੇ ਕੜੇ, ਜੋ ਵੀ ਕੜੇ ਦੀ ਮਤਲਬ ਕਿ ਵੈਰਾਈਟੀ ਹੈ ਸਾਰੀ ਆਪਣੇ ਕੋਲੇ, ਉਹ ਸਾਰੀ ਕੜੇ ਦੀ ਵੈਰਾਈਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਹਾਂ, ਇਸ ਤੋਂ ਇਲਾਵਾ ਇਹਦੇ ਵਿੱਚ ਤੁਸੀਂ ਆਪਾਂ ਦੇਖ ਸਕਦੇ ਹੋ ਜੀ, ਆਹ ਸਾਰੀ ਖੁੰਡੀ ਦੀ ਵੈਰਾਈਟੀ ਲੱਗੀ ਹੋਈ ਹੈ ਜੀ, ਗੜਾਸੀ ਵਗੈਰਾ ਹੋ ਗਈ।
ਜੀ।
ਇਹ ਸਾਰੀ ਆਈਟਮ ਮਿਲੂਗੀ ਜੀ। ਲੱਕੜ ਦੀ ਵੀ ਆਪਣੇ ਕੋਲ ਕਾਫੀ ਆਈਟਮ ਹੈ ਜੀ।
ਅੱਛਾ, ਮੰਨ ਲਓ ਆ ਇਹ ਮੰਨ ਲਓ ਸਜਾਵਟੀ ਵਾਸਤੇ ਘਰਾਂ ਦੇ ਵਿੱਚ ਬੜੀ ਮੰਗ ਹੁੰਦੀ ਹੈ ਇਹ ਚੀਜ਼ਾਂ ਦੀ।
ਹਾਂਜੀ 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 ਬਿਲਕੁਲ ਜੀ। ਇਹਦੇ ਵਿੱਚ ਬਾਕਸ ਹੈ ਜੀ, ਜਿਵੇਂ ਕੋਈ ਬਾਕਸ ਆਪਾਂ ਜਵੈਲਰੀ ਬਾਕਸ ਹੋ ਗਿਆ, ਕੋਈ ਗੁਟਕਾ ਸਾਹਿਬ ਰੱਖਣ ਵਾਸਤੇ ਹੈ ਜੀ, ਕੋਈ ਆਪਾਂ ਸਜਾਵਟ ਵਾਸਤੇ ਹੈ ਜੀ। ਇਹਦੇ ਵਿੱਚ ਕੁਝ ਐਂਟੀਕ ਚੀਜ਼ਾਂ ਵੀ ਆ ਜਾਂਦੀਆਂ ਜੀ, ਉਹ ਸਾਰੀਆਂ ਇਹ ਲੱਕੜ ਦੇ ਵਿੱਚ ਆਪਣੇ ਕੋਲੇ ਹੁੰਦੀਆਂ ਜੀ।
ਜੀ
ਰੇਲ ਸਾਹਿਬ ਹੋ ਗਏ ਜੀ।
ਜੀ।
ਹਾਂ, ਇਹ ਸਾਰਾ ਆਪਣੇ ਕੋਲੇ ਹਾਜ਼ਰ ਮਿਲੂਗਾ ਜੀ। ਇਹਦੇ ਵਿੱਚ ਭਾਈ ਸਾਹਿਬ ਆ ਇੱਧਰ ਆਪਣੇ ਕੋਲੇ ਦਰਬਾਰ ਸਾਹਿਬ ਦੇ ਮਾਡਲ ਹੈ।
ਜੀ।
ਇਹਦੇ ਵਿੱਚ ਕਾਫੀ ਸਾਈਜ਼ ਆ ਜਾਂਦੇ ਜੀ, ਛੋਟੇ ਤੋਂ ਲੈ ਕੇ ਵੱਡੇ ਤੱਕ।
ਠੀਕ ਹੈ ਜੀ।
ਤੇ ਉੱਪਰ ਦੇਖੋ ਜੀ ਖੰਡਾ ਸਾਹਿਬ ਲੱਗੇ ਹੋਏ ਐ, ਸਤਨਾਮ ਵਾਹਿਗੁਰੂ ਸਟੀਲ ਦਾ ਲਿਖਿਆ ਹੋਇਆ ਜੀ। ਜੋ ਵੀ ਮਤਲਬ ਕਿ ਆਪਾਂ ਇਹਦੇ ਵਿੱਚ ਸਾਰੀ ਵੈਰਾਈਟੀ ਆ ਜਾਂਦੀ ਹੈ ਜੀ ਆਪਣੇ ਕੋਲੇ।
ਅੱਛਾ ਬਾਬਾ ਜੀ, ਗੱਲ ਕੀਤੀ ਜਾਵੇ ਮੰਨ ਲਓ ਦਰਬਾਰ ਸਾਹਿਬ ਦੇ ਜਿਹੜੇ ਮਾਡਲ ਬਣ ਪਏ ਆ ਹਨਾ, ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਇਹਨਾਂ ਦੀ?
ਹਾਂਜੀ, ਇਹ ਮਾਡਲ ਜੀ ਮੰਨ ਕੇ ਚੱਲੋ ਵੀ ਪੰਜ ਛੇ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਤੇ ਤਿੰਨ ਹਜ਼ਾਰ ਪੈਂਤੀ ਸੌ ਤੱਕ ਮਤਲਬ ਕਿ ਗੋਲਡ ਪਲੇਟਰ ਦੇ ਪਲੇਟਡ ਦੇ ਮੈਟਲ ਦੇ ਆ ਜਾਂਦੇ ਆ ਜੀ ਇਹ।
ਜੀ।
ਤੇ ਇਹਦੇ ਵਿੱਚ ਕੁਝ ਲਾਈਟਾਂ ਚੱਲਣ ਵਾਲੇ ਮਾਡਲ ਵੀ ਆ ਜਾਂਦੇ ਆ ਜੀ, ਆ ਲਾਈਟਾਂ ਵਾਲੇ ਮਾਡਲ ਵੀ ਹੈਗੇ।
ਠੀਕ ਹੈ ਜੀ। ਲਾਈਟਾਂ ਵਾਲੇ ਵੀ ਮਾਡਲ ਵੀ ਹੈਗੇ, ਮੰਨ ਲਓ ਹਰ ਪ੍ਰਕਾਰ ਦਾ ਮਾਡਲ ਇੱਥੋਂ ਮਿਲ ਜੂਗਾ।
ਹਾਂ, ਦਰਬਾਰ ਸਾਹਿਬ ਦੇ ਮਾਡਲ ਹੋ ਗਏ ਜੀ। ਇਸ ਤੋਂ ਇਲਾਵਾ ਕੋਈ ਹੋਰ ਆਪਾਂ ਗੱਡੀ ਦੇ ਵਿੱਚ ਰੱਖਣ ਵਾਲਾ ਜਾਂ ਕੋਈ ਸ਼ੋਕੇਸ ਦੇ ਵਿੱਚ ਸਜਾਉਣ ਵਾਸਤੇ, ਉਹ ਸਾਰਾ ਮਿਲ ਜੂਗਾ ਜੀ। ਆ ਗੱਡੀ ਦੇ ਵਿੱਚ ਲੱਗਣ ਵਾਲੀਆਂ ਆਈਟਮਾਂ ਹੋਊਗੀਆਂ ਜੀ।
ਜੀ।
ਇਹਦੇ ਵਿੱਚੋਂ ਕੋਈ ਸਜਾਵਟ ਹੋਰ ਉਹ ਮੈਟਲ ਦੀਆਂ ਆਈਟਮਾਂ ਜੀ, ਜਿਵੇਂ ਬਾਜ ਹੋ ਗਏ, ਘੋੜੇ ਹੋ ਗਏ, ਇਸ ਤਰ੍ਹਾਂ ਦੀਆਂ ਆਈਟਮਾਂ ਵੀ ਸਾਰੀਆਂ ਆਪਣੇ ਕੋਲੇ ਹੈ ਜੀ।
ਜੀ।
ਇਹ ਆਈਟਮ ਸਾਰੀ ਆਪਣੇ ਕੋਲੇ ਲੱਗੀ ਹੋਈ ਹੈ ਜੀ। ਇਹਦੇ ਵਿੱਚ ਨਿਸ਼ਾਨ ਸਾਹਿਬ ਛੋਟੇ, ਖੰਡਾ ਸਾਹਿਬ ਹੋ ਗਏ ਜੀ, ਤੇ ਆਪਣੀਆਂ ਤਸਵੀਰਾਂ ਹੋ ਗਈਆਂ ਜੀ।
ਜੀ। ਅੱਛਾ, ਇਹ ਇਹ ਖੰਡਾ ਸਾਹਿਬ ਕਾਫੀ ਗੱਡੀਆਂ ਦੇ ਵਿੱਚ ਮੰਨ ਲਓ ਦੇਖਿਆ ਲੱਗੇ, ਇਹ ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਜੀ ਇਹਨਾਂ ਦੀ?
ਹਾਂਜੀ, ਇਹ ਬਸ ਸੌ ਰੁਪਏ ਤੋਂ ਲੈ ਕੇ ਢਾਈ ਸੌ ਰੁਪਏ ਤੱਕ ਜੀ, ਵੈਰਾਈਟੀ ਅਲੱਗ-ਅਲੱਗ ਨਾ ਮੈਟਲ ਦੇ ਹਿਸਾਬ ਨਾਲ ਆ ਜਾਂਦੀ ਹੈ ਜੀ।
ਜੀ।
ਹਾਂ, ਬਸ ਇਹਦੇ ਇੱਥੋਂ ਸਟਾਰਟ ਹੋ ਜਾਂਦੀ ਹੈ ਜੀ।
ਅੱਗੇ ਬਾਬਾ ਜੀ ਤੋਪਾਂ ਪਈਆਂ ਕਹਿੰਦੇ।
ਹਾਂਜੀ, ਇਹ ਤੋਪਾਂ ਆਈਆਂ ਜੀ। ਤੋਪਾਂ ਦੇ ਵਿੱਚ ਇਹ ਮਾਡਲ ਬਣੇ ਹੋਏ ਆ ਜੀ, ਪੁਰਾਣੇ ਮਾਡਲ ਬਣਾਏ ਗਏ ਆ ਜੀ।
ਜੀ।
ਇਹ ਸਾਰੇ ਮੈਟਲ ਦੇ ਵਿੱਚ ਬਣੇ ਹੋਏ ਆ ਜੀ।
ਠੀਕ ਹੈ ਜੀ।
ਇਹਦੇ ਵਿੱਚ ਜਿਵੇਂ ਬੋਲਟ ਮੋਟਰਸਾਈਕਲ ਹੋ ਗਏ, ਜੀਪਾਂ ਹੋਊਗੀਆਂ ਜੀ, ਇਹ ਸਾਰੇ ਮਤਲਬ ਕਿ ਵੀ ਜੋ ਪੁਰਾਣੇ ਅੰਟੀਕ ਮਾਡਲ ਬਣਾਏ ਗਏ ਆ ਜੀ। ਇਸ
ਅੱਛਾ ਬਾਬਾ ਜੀ, ਆਹ ਜੀਪਾਂ ਦੀ ਗੱਲ ਕੀਤੀ ਜਾਵੇ, ਮੰਨ ਲਓ ਆਹ ਜਿਹੜੀ ਜਮਾ ਸਿਰੇ ਤੇ ਖੜੀ ਹੈ ਗੱਡੀ ਆ, ਕਿੱਥੋਂ ਕੁ ਸਟਾਰਟਿੰਗ ਹੋ ਜਾਂਦੀ ਹੈ ਇਹਨਾਂ ਦੀ ਰੇਂਜ ਦੀ?
ਇਹ ਜੀਪ ਜੀ ਐ ਮੰਨ ਕੇ ਚਲੋ ਵੀ ਅੱਠ ਨੌ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਜੀ। ਇਹ ਮੰਨ ਕੇ ਚਲੋ ਪੰਦਰਾਂ ਸੌ ਤੱਕ ਚਲੀ ਜਾਂਦੀ ਹੈ ਜੀ, ਬਾਰਾਂ ਸੌ, ਪੰਦਰਾਂ ਸੌ ਇਸ ਤਰ੍ਹਾਂ, ਮਤਲਬ ਕਿ ਸਾਰਾ ਨੇ ਪ੍ਰੋਪਰ ਮੈਟਲ ਹੈ ਜੀ।
ਜੀ।
ਇਹਦੇ ਵਿੱਚ ਇਹਨੂੰ ਤੁਸੀਂ ਦੇਖ ਸਕਦੇ ਹੋ ਜੀ, ਇਹ ਸਾਰਾ ਨਾ ਮਤਲਬ ਕਿ ਸਾਰਾ ਇਹਦੇ ਵਿੱਚ ਕੋਈ ਉਹ ਨਹੀਂਗਾ, ਇਹ ਸਾਰਾ ਮੈਟਲ ਦਾ ਤਿਆਰ ਕਰਿਆ ਜਾਂਦਾ ਜੀ। ਇਹ ਪਿਓਰ ਮੈਟਲ ਹੈ ਜੀ ਸਾਰਾ।
ਠੀਕ ਹੈ ਜੀ।
ਹਾਂ, ਪਿਓਰ ਮੈਟਲ ਦੇ ਵਿੱਚ ਇਹਨੂੰ ਡਿਜ਼ਾਈਨਿੰਗ ਕੀਤਾ ਗਿਆ ਜੀ, ਮਤਲਬ ਕਿ ਹੈਵੀ ਚੀਜ਼।
ਤੇ ਜਿਹੜੇ ਬੁਲਟ ਖੜੇ ਆ ਬਾਬਾ ਜੀ, ਬੁਲਟ ਇਹਨਾਂ ਦੀ ਕਿੱਥੋਂ ਰੇਂਜ ਸ਼ੁਰੂ ਹੋ ਜਾਂਦੀ ਹੈ ਮੰਨ ਲਓ ਮੋਟਰਸਾਈਕਲ?
ਬੋਲਟ ਵੀ ਜੀ ਚਾਰ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦਾ ਜੀ, ਤੇ ਗਿਆਰਾਂ ਬਾਰਾਂ ਸੌ ਤੱਕ ਵੱਡਾ ਮਾਡਲ ਇਹਦਾ ਵੀ ਚਲਿਆ ਜਾਂਦਾ ਜੀ।
ਜੀ। ਅੱਛਾ, ਇਹ ਵੱਡਾ ਮਾਡਲ ਗਿਆਰਾਂ ਬਾਰਾਂ ਸੌ ਤੱਕ ਆ ਜਾਂਦਾ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਇਸ ਤੋਂ ਉੱਪਰ ਉਹ ਆ ਜਾਂਦੇ ਆ ਜੀ ਤਾਹਾਂ, ਜਿਵੇਂ ਤੋਪਾਂ ਹੋਊਗਾ ਜੀ, ਅੰਟੀਕ ਆਈਟਮਾਂ ਹੋਊਗਾ, ਸਾਰੀ ਆਈਟਮ ਲੱਗੀ ਹੋਈ ਹੈ।
ਜੀ।
ਇੱਕ ਭਾਈ ਸਾਹਿਬ ਆਪਣੇ ਕੋਲੇ ਨਾ ਇਸ ਤਰ੍ਹਾਂ ਸਰਬਲੋ ਦੇ ਬਾਟੇ ਆ ਸਾਰੇ। ਇਹ ਛੋਟੇ ਸਾਈਜ਼ ਤੋਂ ਲੈ ਕੇ ਵੱਡੇ ਸਾਈਜ਼ ਦੇ ਵਿੱਚ ਜਿੰਨੇ ਵੀ ਬਾਟਿਆਂ ਦੀ ਆਈਟਮ ਆ ਗਈ, ਇਹਦੇ ਵਿੱਚ ਕੜਾਈ ਹੋ ਗਈ, ਚਾਹ ਵਾਲਾ ਟੋਪੀਆ ਹੋ ਗਿਆ, ਤਵਾ ਹੋ ਗਿਆ, ਉਹ ਮਤਲਬ ਕਿ ਸਾਰੀ ਆਈਟਮ ਆਪਣੇ ਕੋਲੇ ਹਾਜ਼ਰ ਮਿਲਦੀ ਹੈ ਜੀ।
ਜੀ। ਹੂੰ। ਜੀ। ਅੱਛਾ, ਕੜਾਹੀ ਤੋਂ ਲੈ ਕੇ ਮੰਨ ਲਓ ਟੋਪੀਆ
ਹਾਂ, ਚਾਹ ਵਾਲਾ ਟੋਪੀਆ ਹੋ ਗਿਆ ਜੀ, ਵੱਡੇ ਬਾਟੇ ਹੋ ਗਏ ਤਵਾ ਹੋ ਗਿਆ ਜੀ ਤੇ ਆਪਣਾ ਬਾਟਿਆਂ ਦੇ ਵੀ ਤਿੰਨ ਚਾਰ ਸਾਈਜ਼ ਆ ਜਾਂਦੇ ਆ ਜੀ।
ਜੀ, ਜੀ, ਜੀ।
ਇਹ ਸਾਰੇ ਮਤਲਬ ਕਿ ਆਪਣੇ ਕੋਲੇ ਭਾਂਡੇ ਮੰਨ ਕੇ ਲਓ ਆਲਮੋਸਟ ਭਾਂਡੇ, ਜੇ ਕਿਸੇ ਨੇ ਕੋਈ ਆਪਣੀ ਡਿਮਾਂਡ ਤੇ ਵੀ ਕੋਈ ਤਿਆਰ ਕਰਾਉਣਾ, ਕੋਈ ਵੱਡਾ ਪਤੀਲਾ ਤਿਆਰ ਕਰਾਉਣਾ ਹੈ ਜਾਂ ਕੋਈ ਹੋਰ ਵੀ ਮਤਲਬ ਕਿ ਆਪਣਾ, ਉਹ ਵੀ ਅਸੀਂ ਤਿਆਰ ਕਰਵਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਤੇ ਬਾਕੀ ਸਾਡੇ ਕੋਲੇ ਸਾਰਾ ਰੈਡੀ ਹੁੰਦਾ ਜੀ ਸਰਬਲੋ ਦੇ ਬਰਤਨ।
ਬਾਬਾ ਜੀ, ਇੱਕ ਗੱਲ ਮੰਨ ਲਓ ਗਾਹਕਾਂ ਦੇ ਮਨ ਦੇ ਵਿੱਚ ਜਾਂ ਮੰਨ ਲਓ ਸੰਗਤ ਦੂਰ ਦਰਾਡੇ ਤੋਂ ਵੀਡੀਓ ਦੇਖਦੀ ਆ ਨਾ, ਤੇ ਮੰਨ ਲਓ ਕਈ ਦੇ ਮਨ ਦੇ ਵਿੱਚ ਹੁੰਦਾ ਸਵਾਲ ਵੀ ਸਪੈਸ਼ਲ ਵੀ ਤਿਆਰ ਕਰਵਾ ਦਿੰਦੇ ਹੋ ਤੁਸੀਂ?
ਹਾਂਜੀ, ਉਹਦੇ ਵਿੱਚ ਇਹ ਹੈ ਜੀ, ਪਹਿਲੀ ਗੱਲ ਤਾਂ ਨਾ ਅਸੀਂ ਬਹੁਤ ਮਤਲਬ ਕਿ ਵੀ ਸਾਰਾ ਅਸੀਂ ਆਪਣੇ ਕਾਰੀਗਰਾਂ ਤੋਂ ਇਸ ਤਰ੍ਹਾਂ ਦੀਆਂ ਆਈਟਮਾਂ ਤਿਆਰ ਕਰਾ ਰਹੇ ਹਾਂ ਜਿਹੜੀਆਂ ਆਲਮੋਸਟ ਅਸੀਂ ਨਵੀਆਂ ਚੀਜ਼ਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਗਾਹਕ ਨੂੰ, ਵੀ ਤਾਂ ਕਿ ਜਿੰਨੀ ਕੋਈ ਤੇਗੇ ਦੀ ਵੈਰਾਈਟੀ ਹੈ, ਤਲਵਾਰ ਦੀ ਵੈਰਾਈਟੀ ਹੈ, ਉਹਦੇ ਵਿੱਚ ਅਸੀਂ ਸਾਡੀ ਕੋਸ਼ਿਸ਼ ਹੈ ਵੀ ਅੰਟੀਕ ਦੇ ਵਿੱਚ ਵੀ ਅਸੀਂ ਮਤਲਬ ਕਿ ਵੀ ਸ਼ਸਤਰ ਲੁੱਕ ਤੇ ਤਿਆਰ ਕਰਾਉਣੇ ਹੈ।
ਜੀ। ਹੂੰ
ਤੇ ਖੰਜਰ ਹੋ ਗਏ, ਸ੍ਰੀ ਸਾਹਿਬ ਹੋ ਗਏ, ਜੋ ਮਤਲਬ ਕਿ ਹਜੂਰੀ ਹੋ ਗਏ, ਅਸੀਂ ਆਪਣੇ ਹਿਸਾਬ ਨਾਲ ਲਗਭਗ ਕਰਾਉਣੇ ਆ ਜੀ। ਬਾਕੀ ਕੋਈ ਗੱਲ ਨਹੀਂ, ਜੇ ਕਿਸੇ ਨੂੰ ਕੋਈ ਵੀ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹ ਆਪਣੇ ਹਿਸਾਬ ਨਾਲ ਸਾਨੂੰ ਦੱਸ ਸਕਦਾ, ਫੋਨ ਤੇ ਵੀ ਦੱਸ ਸਕਦਾ, ਅਸੀਂ ਆਨਲਾਈਨ ਵੀ ਭੇਜ ਦਿੱਤੀ ਜਾਏਗੀ।
ਜੀ।
ਅਗਰ ਇੱਥੇ ਆ ਕੇ ਕੋਈ ਖਰੀਦਣਾ ਚਾਹੁੰਦਾ ਤਾਂ ਅਸੀਂ ਉਹ ਵੀ ਮਤਲਬ ਕਿ ਇੱਥੇ ਵੈਰਾਈਟੀ ਸਾਡੇ ਕੋਲੇ ਬਹੁਤ ਅਸੀਂ ਦਿਖਾ ਦਿੱਤੀ ਜਾਊਗੀ ਜੀ। ਉਸ ਤੋਂ ਇਲਾਵਾ ਵੀ ਉਹਨਾਂ ਦੇ ਅਕੋਰਡਿੰਗ ਅਸੀਂ ਤਿਆਰ ਕਰ, ਹਾਂਜੀ, ਆਨਲਾਈਨ ਭੇਜ ਦਾਂਗੇ ਜੀ।
ਮੰਨ ਲਓ ਆਨਲਾਈਨ ਵੀ ਭੇਜ ਦੋਗੇ ਤੁਸੀਂ? ਮੰਨ ਲਓ ਵੀਡੀਓ ਜ਼ਰੀਏ ਜੇ ਕੋਈ ਚੀਜ਼ ਮੰਗਾਉਣੀ ਚਾਹੁੰਦਾ।
ਹਾਂ, ਵੀਡੀਓ ਜ਼ਰੀਏ ਬਿਲਕੁਲ।
ਅੱਛਾ, ਇੱਕ ਛੱਲੇ ਪਏ ਆ ਬਾਬਾ ਜੀ ਤੁਹਾਡੀ ਬੈਕ ਸਾਈਡ,
ਹਾਂਜੀ ਹਾਂਜੀ।
ਇਹਨਾਂ ਦੀ ਫਿਰ ਰੇਂਜ ਕਿੱਥੋਂ ਤੋਂ ਸਟਾਰਟ ਹੋ ਜਾਂਦੀ ਹੈ?
ਇਹ ਮੰਨ ਕੇ ਚਲੋ ਦੋ ਢਾਈ ਸੌ ਰੁਪਏ ਦਾ ਛੱਲਾ ਆ ਜਾਂਦਾ ਜੀ। ਇਹ ਵਧੀਆ ਕੰਪਨੀ ਦਾ ਛੱਲਾ ਹੁੰਦਾ, ਜਿਵੇਂ ਆਪਾਂ ਬ੍ਰਾਂਡ ਦੇ ਹੁੰਦੇ ਆ ਜੀ।
ਜੀ
ਇਹਦੇ ਵਿੱਚੋਂ ਮੰਨ ਕੇ ਚਲੋ ਇਹਦੇ ਵਿੱਚ ਵਾਚ ਵਗੈਰਾ ਵੀ ਬਣੀ ਹੋਈ ਹੈ ਜੀ, ਤੇ ਕਾਫੀ ਮਤਲਬ ਕਿ ਇਹਦੇ ਵਿੱਚ ਇਸ ਤਰ੍ਹਾਂ ਦੇ ਇਹਦੇ ਮਾਡਲ ਬਣੇ ਹੁੰਦੇ ਆ ਜੀ।
ਜੀ।
ਆਹ ਦੇਖੋ, ਇਹਦੇ ਵਿੱਚ ਇਸ ਤਰ੍ਹਾਂ ਦੇ ਮਾਡਲ ਬਣੇ ਹੋਏ ਆ, ਨਾਲ ਵਾਚ ਹੈ ਜੀ, ਨਾਲ ਇਹ ਇਹਦੇ ਵਿੱਚ ਡਿਜ਼ਾਈਨਿੰਗ ਅਲੱਗ-ਅਲੱਗ ਮਿਲ ਜੂਗੀ ਜੀ। ਇਹਦੇ ਵਿੱਚ ਬਾਕੀ ਸਾਡੇ ਕੋਲ ਹੋਰ ਬਹੁਤ ਵੈਰਾਈਟੀ ਲੱਗੀ ਹੋਈ ਹੈ ਜੀ ਨੀਚੇ, ਬਾਜ ਦੀ ਬਹੁਤ ਵੈਰਾਈਟੀ ਹੈ ਜੀ, ਕੜੇ ਦੀ ਬਹੁਤ ਵੈਰਾਈਟੀ ਹੈ।
ਠੀਕ ਹੈ ਜੀ।
ਤੇ ਬਾਕੀ ਸਾਰੇ ਮਤਲਬ ਕਿ ਵੀ ਆਪਣੇ ਕੋਲ ਕੋਈ ਵੀ ਹਜੂਰੀ ਹੋ ਗਏ, ਚੋਲੇ ਹੋ ਗਏ, ਜਾਂ ਸਰਬਲੋ ਦੇ ਬਰਤਨ ਹੋ ਗਏ, ਸਫਾ ਜੰਗ ਹੋ ਗਏ, ਚੱਕਰ, ਤੀਰ, ਘੜਿਆਲ, ਕੋਈ ਵੀ ਗੁਰੂ ਘਰ ਵਾਸਤੇ ਵੀ ਆਪਾਂ ਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਛਤਰ ਸਾਹਿਬ, ਉਹ ਸਾਰੇ ਆਪਣੇ ਕੋਲੇ ਹਾਜ਼ਰ ਹੁੰਦੇ ਆ ਜੀ।